ਰਾਬਤਾ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਤੁਸੀਂ ਬਿਲਡਰਾਂ ਵੱਲੋਂ ਮਾਰੀਆਂ ਗਈਆਂ ਠੱਗੀਆਂ ਤਾਂ ਬਹੁਤ ਸਾਰੀਆਂ ਸੁਣੀਆਂ ਹੋਣੀਆਂ ਤੇ ਇਹ ਵੀ ਸੁਣਿਆ ਹੋਣਾ ਕਿ ਵੱਡੇ ਅਧਿਕਾਰੀ ਕਿਵੇਂ ਮਿਲੀ ਭੁਗਤ ਕਰਕੇ ਮੋਟੀ ਕਮਾਈ ਕਰਦੇ ਨੇ। ਪਰ ਜੀਰਕਪੁਰ ਦੇ ਵਿੱਚ ਇੱਕ ਵੱਖਰੀ ਕਿਸਮ ਦਾ ਮਾਮਲਾ ਆਇਆ, ਸੁਣ ਕੇ ਤੁਹਾਨੂੰ ਹੈਰਾਨੀ ਹੋਏਗੀ ਕਿ ਇੱਥੋਂ ਤੱਕ ਵੀ ਠੱਗੀ ਹੋ ਸਕਦੀ ਹੈ। ਇਸ ਤਰ੍ਹਾਂ ਦਾ ਮਾਮਲਾ ਕਿਵੇਂ ਕੀਤਾ ਹੋਣਾ ਬੰਦਿਆਂ ਨੇ ਤੇ ਉਹਨਾਂ ਨੂੰ ਨੀਂਦ ਹੁਣ ਕਿਵੇਂ ਆਉਂਦੀ ਹੋਏਗੀ, ਕਿਉਂਕਿ ਮਾਮਲਾ ਹੁਣ ਸੁਰਖੀਆਂ ਵਿੱਚ ਆਉਣਾ ਸ਼ੁਰੂ ਹੋ ਗਿਆ ਤੇ ਸ਼ਿਕਾਇਤਾਂ ਵੀ ਇਸ ਦੀਆਂ ਹੋ ਗਈਆਂ ਨੇ ਤੇ ਹੋ ਸਕਦਾ ਇਹ ਮਾਮਲਾ ਅਦਾਲਤ ਦੇ ਵਿੱਚ ਵੀ ਚੱਲੇ। ਮੇਰੇ ਨਾਲ ਨੇ ਸੁਖਦੇਵ ਚੌਧਰੀ, ਜੋ ਆਰਟੀਆਈਆਂ ਲੈ ਕੇ ਬਿਲਡਰਾਂ ਦੇ ਜਿਹੜੇ ਹੈਗੇ ਆ ਅ, ਖੁਲਾਸੇ ਕਰਦੇ ਰਹਿੰਦੇ ਆ, ਕਿਵੇਂ ਉਹ ਕਿਵੇਂ ਠੱਗੀਆਂ ਲਾਉਂਦੇ ਨੇ। ਇਹਦੇ ਵਿੱਚ ਤਹਿਸੀਲ ਦੀ ਕਿੰਨੀ ਮਿਲੀ ਭੁਗਤ ਹੈ, ਈਓ ਦੀ ਕਿੰਨੀ ਮਿਲੀ ਭੁਗਤ ਹੈ ਜਾਂ ਪੁੱਡਾ ਵਾਲਿਆਂ ਦੀ ਕਿੰਨੀ ਮਿਲੀ ਭੁਗਤ ਹੈ, ਉਹਦਾ ਵੀ ਸਾਰਾ ਕੁਝ ਖੁਲਾਸਾ ਹੋ ਜਾਏਗਾ। ਹਾਂਜੀ ਚੌਧਰੀ ਸਾਹਿਬ, ਕੀ ਮਾਮਲਾ? ਫਾਈਲ ਤੁਸੀਂ ਜ਼ਿਆਦਾ ਵੱਡੀ ਬਣਾ ਰੱਖੀ ਹੈ।
ਹਾਂਜੀ, ਇਹ ਨਾ ਅ, ਸਰ ਇੱਕ ਪੀਰ ਮੁਸ਼ੱਲਾ ਜਿਹੜਾ ਢਕੋਲੀ ਏਰੀਆ ਜੀਰਕਪੁਰ ਦੇ ਵਿੱਚ, ਪੰਜਾਬ ਦਾ ਜਿਹੜਾ ਜੀਰਕਪੁਰ ਏਰੀਆ, ਉਹਦੇ ਵਿੱਚ ਢਕੋਲੀ ਹੈ।
ਅੱਛਾ ਜੀ।
ਢਕੋਲੀ 'ਚ ਪੀਰ ਮੁਸ਼ੱਲਾ, ਜਿੱਥੇ ਅ, ਜ਼ਿਆਦਾਤਰ ਫਲੈਟ ਬਣੇ ਹੋਏ ਆ।
ਓਕੇ।
ਉਹ 'ਚ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਇੱਕ ਜੀਵਨ ਗਰਗ ਨਾਂ ਦਾ ਬਿਲਡਰ ਸੀ, ਰੋਇਲ ਇੰਪਾਇਰ ਉਹਦੀ ਕੰਪਨੀ ਦਾ ਨਾਂ ਸੀ। ਉਹਨੇ ਬਹੁਤ ਵੱਡੀ ਹਜ਼ਾਰਾਂ ਕਰੋੜ ਰੁਪਏ ਦੀ ਠੱਗੀ ਲੋਕਾਂ ਨਾਲ ਕਰਕੇ ਫਲੈਟ ਵਿੱਚ ਹੀ ਛੱਡ ਕੇ ਭੱਜ ਗਿਆ ਸੀ। ਉਹਨੂੰ ਅਰੈਸਟ ਕੀਤਾ, ਉਹ ਲੰਬੀ ਉਹਨੂੰ ਚਲੋ ਅਰੈਸਟ ਕਰ ਲਿਆ, ਉਹਨੂੰ ਜੇਲ੍ਹ ਚ ਰਿਹਾ ਉਹ ਇੰਨਾ ਟਾਈਮ। ਦਸ ਸਾਲਾਂ ਬਾਅਦ ਦੋ ਹਜ਼ਾਰ ਬਾਈ ਚ ਉਹਨੇ ਸਕੀਮ ਬਣਾਈ ਕਿ ਉਹ ਜਿਹੜੇ ਬੰਦ ਪਏ ਪ੍ਰੋਜੈਕਟ ਨੇ, ਵੀ ਹੁਣ ਉਹਨੇ ਤਾਂ ਲੁੱਟ ਲਿਆ ਸਾਰਾ ਲੋਕਾਂ ਨੂੰ, ਵੀ ਉਹਦੇ ਤੇ ਲੋਕ ਯਕੀਨ ਨਹੀਂ ਕਰਨਗੇ, ਤਾਂ ਉਹਨੇ ਇੱਕ ਰੋਬਿਨ ਮੰਗਲਾ ਨਾਂ ਦੇ ਬੰਦੇ ਨੂੰ ਅੱਗੇ ਕੀਤਾ। ਉਹਨੇ ਗ੍ਰਿਪ ਨਾਂ ਦੀ ਇੱਕ ਕੰਪਨੀ ਬਣਾਈ।
ਇਸ ਤੋਂ ਪਹਿਲਾਂ ਤੁਸੀਂ ਡਿਟੇਲ ਦੱਸੋ, ਜਿਹੜੀ ਲੋਕਾਂ ਨਾਲ ਉਹਨੇ ਠੱਗੀ ਲਈ ਸੀ, ਉਹਦਾ ਲੋਕਾਂ ਨੂੰ ਪੈਸਾ, ਉਹਦੇ ਜਿਹੜੇ ਫਲੈਟ ਲੋਕਾਂ ਨੂੰ ਮਿਲ ਗਏ ਕਿ ਹਜੇ ਮਾਮਲਾ ਲਟਕ ਰਿਹਾ?
ਨਹੀਂ, ਪਏ ਨੇ, ਉਵੇਂ ਹੀ ਪਏ ਨੇ ਜੀ, ਅੱਜ ਤੱਕ ਉਵੇਂ ਪਏ ਨੇ।
ਅੱਛਾ ਜੀ।
ਫਿਰ ਇਹਨੇ ਉਹਨੂੰ ਅੱਗੇ ਬੰਦੇ ਨੂੰ ਕੀਤਾ ਵੀ ਤੂੰ ਹੁਣ ਉਹਨਾਂ ਲੋਕਾਂ ਨੂੰ ਮੀਟਿੰਗ ਕਰਕੇ ਬੁਲਾ, ਉਹਨਾਂ ਕਿ ਦਸ ਦਸ ਲੱਖ ਹੋਰ ਦਿਓ ਤੇ ਤੁਹਾਡੇ ਫਲੈਟ ਬਣਾ ਦਿਆਂਗੇ।
ਅੱਛਾ। ਓਕੇ।
ਉਹ ਕਹਿੰਦੇ ਵੀ ਮੈਂ ਕਿਵੇਂ ਕਰਾਂ? ਕਹਿੰਦੇ ਆਪਾਂ ਇੱਕ ਐਮਓਯੂ ਸਾਈਨ ਕਰ ਰਹੇ ਨੇ ਕਰੇ। ਮੈਂ ਐਮਓਯੂ ਦਾ ਨੰਬਰ ਵੀ ਦੇ ਦਿਆਂ, ਸਭ ਕੁਝ ਡੇਟ ਵੀ ਸਭ ਕੁਝ ਮੇਰੇ ਕੋਲ ਹੈਗਾ ਵਿੱਚ। ਵੀ ਆਪਾਂ ਇੱਕ ਐਮਓਯੂ ਸਾਈਨ ਕਰ ਲਿਆ ਉਹਨਾਂ ਦੋਵਾਂ ਨੇ, ਦੋਨਾਂ ਠੱਗਾਂ ਨੇ, ਨਵਾਂ ਠੱਗ ਤੇ ਪੁਰਾਣਾ ਠੱਗ, ਤੇ ਉਹਦੇ ਵਿੱਚ ਇਹਨਾਂ ਨੇ ਕਰ ਲਿਆ। ਆਪਾਂ ਜੋ ਸੈਟਿੰਗ ਕੀਤੀ ਉਹ ਸਾਨੂੰ ਅੱਜ ਤੱਕ ਦੇ ਨਹੀਂ ਰਹੇ। ਤੇ ਉਹ ਜਿਹੜਾ ਪਹਿਲਾ ਠੱਗ ਸੀ ਉਹ ਪਿੱਛੇ ਹਟ ਗਿਆ, ਨਵਾਂ ਬਿਲਡਰ ਅੱਗੇ ਆ ਗਿਆ। ਉਹਨਾਂ ਨੇ ਕੀ ਕੀਤਾ ਜੀ, ਤਹਿਸੀਲਦਾਰ ਸੀ ਉਸ ਟਾਈਮ ਹਰਵਿੰਦਰ ਸਿੱਧੂ, ਦੋ ਹਜ਼ਾਰ ਬਾਈ ਚ ਉਸ ਨੇ ਉਸ ਪ੍ਰੋਜੈਕਟ ਦੀ ਜ਼ਮੀਨ ਜਿਹਦੇ ਫਲੈਟ ਵਿਕੇ ਹੋਏ, ਚੁਰਾਸੀ ਫਲੈਟ ਪਾਸ ਸੀ, ਨੜਿਨਵੇਂ ਉਸ ਬਿਲਡਰ ਨੇ ਵੇਚੇ ਸੀ ਜਿਹੜਾ ਜੇਲ੍ਹ ਗਿਆ ਸੀ। ਉਹ ਵਿਕੇ ਹੋਏ ਨੜਿਨਵੇਂ ਫਲੈਟਾਂ ਦੀ ਜ਼ਮੀਨ ਨੂੰ ਦਸ ਸਾਲਾਂ ਬਾਅਦ ਵੇਚਤਾ ਅੱਗੇ।
ਓਕੇ।
ਔਰ ਉਹ ਤਹਿਸੀਲਦਾਰ ਨੇ ਰਜਿਸਟਰੀ ਕਰਤੀ ਉਹਦੀ, ਪਟਵਾਰੀ ਨੇ ਇੰਤਕਾਲ ਚੜਾਤਾ। ਮਤਲਬ ਐਡੀ ਵੱਡੀ ਠੱਗੀ। ਔਰ ਉਹ
ਤੇ ਜਿਹੜਾ ਸੌਦਾ ਪਹਿਲਾਂ ਵਿਕਿਆ ਹੋਇਆ, ਲੋਕਾਂ ਨੇ ਬੁੱਕ ਕਰਾਏ ਹੋਏ ਨੇ ਫਲੈਟ, ਉਹਦੀ ਜ਼ਮੀਨ ਵੇਚਤੀ।
ਉਹਦੀ ਜ਼ਮੀਨ ਹਾਂ, ਅਜੀਬ ਮਾਮਲਾ ਹੋਇਆ ਜੀ।
ਅਜੀਬ ਮਾਮਲਾ ਹੋ ਗਿਆ।
ਔਰ ਕਿਸੇ ਅਫਸਰ ਨੇ ਨਹੀਂ ਸੁਣੀ ਉਹਦੀ ਦੋ ਸਾਲਾਂ ਤੋਂ।
ਅੱਛਾ ਜੀ।
ਕਿਸੇ ਵੀ ਉੱਥੋਂ ਦੇ ਜਿਹੜੇ ਕਲਾਇੰਟ ਸੀ, ਫਲੈਟ ਬਾਇਰ ਸੀ, ਉਹਦੀ ਕਿਸੇ ਅਫਸਰ ਨੇ ਗੱਲ ਨਹੀਂ ਸੁਣੀ। ਇਹ ਫਿਰ ਜਦੋਂ ਸਾਡੇ ਕੋਲ ਮੁੱਦਾ ਆਇਆ, ਹਾਂ, ਬਹੁਤ ਕੁਝ ਲੋਕਾਂ ਨੇ ਦਿੱਤਾ ਵੀ ਚਲੋ ਵੀ ਫਲੈਟ ਤਾਂ ਮਿਲੇ ਸਾਨੂੰ।
ਤੇ ਦਸ ਦਸ ਲੱਖ ਰੁਪਇਆ ਦੇਤਾ ਫਿਰ ਲੋਕਾਂ ਨੇ ਹੋਰ? ਓਕੇ, ਫਿਰ ਮਿਲ ਗਏ ਹੁਣ ਉਹਨਾਂ ਨੂੰ ਹਜੇ?
ਉਹਦੇ ਨਾ, ਫਲੈਟ ਨਹੀਂ ਮਿਲੇ ਜੀ। ਉਹਦੇ ਵਿੱਚ ਬਹੁਤ ਕੁਛ ਸੀ ਜੋ ਫਿਰ ਨਕਸ਼ੇ ਪਾਸ ਕਰਾਉਣੇ ਸੀ, ਉਹ ਨਕਸ਼ੇ ਪਾਸ ਨਹੀਂ ਸੀ ਹੋ ਸਕਦੇ। ਉਹਦੇ ਵਿੱਚ ਫਿਰ ਝੂਠੇ ਐਫੀਡੇਵਿਟ ਦਿੱਤੇ ਗਏ।
ਅੱਛਾ।
ਇਹ ਸਾਰੇ ਮੇਰੇ ਕੋਲ ਝੂਠੇ ਐਫੀਡੇਵਿਟ। ਇੱਕ ਕੰਪਨੀ, ਤੁਹਾਨੂੰ ਇੱਕ ਚੀਜ਼ ਦਿਖਾਣਾ ਜੀ, ਇਹ ਕੰਪਨੀ ਬਣੀ ਦੋ ਹਜ਼ਾਰ ਇੱਕੀ 'ਚ, ਗ੍ਰਿਪ, ਜਿਹੜੀ ਨਵੀਂ ਕੰਪਨੀ ਜਿਹਨੇ ਖਰੀਦਿਆ, ਤੇ ਦੋ ਹਜ਼ਾਰ ਵੀਹ ਦੇ ਵਿੱਚ ਫਲੈਟ ਵੇਚ ਰਿਹਾ ਆਪਣੇ grip Garg realty infra promoter L L P.
ਓਕੇ। ਹੂੰ
ਇਹ ਬਣੀ ਦੋ ਹਜ਼ਾਰ ਇੱਕੀ 'ਚ, ਤੁਸੀਂ ਗੂਗਲ ਸਰਚ ਕਰੋ, ਦੋ ਹਜ਼ਾਰ ਇੱਕੀ 'ਚ ਪੈਦਾ ਹੋਈ ਹੈ।
ਕੰਪਨੀ ਹੈ ਨਹੀਂ ਸੀ।
ਹਾਂ, ਕੰਪਨੀ ਨਹੀਂ ਸੀ। ਇਹ ਐਡਾ ਵੱਡਾ ਫਰਾਡ।
ਓਕੇ, ਇਹ ਫਿਰ ਪੁਰਾਣੀ ਡੇਟ 'ਚ ਵੇਚੇ ਗਏ ਨੇ ਇਹਦਾ ਮਤਲਬ?
ਔਰ ਨਾ ਡੇਟ ਡੇਟ ਦੋ ਹਜ਼ਾਰ ਵੀਹ ਚ ਹਾਂ ਵੇਚੇ, ਪਹਿਲਾਂ ਵੇਚਤੇ ਸੀ ਜੀ, ਕੰਪਨੀ ਬਾਅਦ ਚ ਬਣੀ ਹੈ, ਇੱਕ ਸਾਲ ਬਾਅਦ ਕੰਪਨੀ ਬਣੀ ਹੈ ਜੀ।
ਅੱਛਾ ਜੀ। ਓਕੇ, ਉਹਦੀਆਂ ਰਸੀਦਾਂ ਫਿਰ ਬਾਅਦ 'ਚ ਦੇ ਰਹੇ ਆ।
ਤੇ ਇਹ ਹਾਂ, ਸਾਰਾ ਕੁਝ ਮੈਂ ਤੁਹਾਨੂੰ ਦੇਵਾਂਗਾ। ਇਹ ਫੇਕ ਐਫੀਡੇਵਿਟ ਹੈ ਔਰ ਇਹ ਸਾਰੀ ਗੱਲ ਨੂੰ ਮੈਂ ਨਹੀਂ ਕਹਿ ਰਿਹਾ, ਇਹ ਈਓ ਜੀਰਕਪੁਰ, ਪਹਿਲਾਂ ਐਸਟੀਪੀ ਨੇ ਈਓ ਨੂੰ ਲਿਖਿਆ, ਈਓ ਜੀਰਕਪੁਰ ਕਹਿ ਰਿਹਾ ਕਿ ਜਿੰਨੇ ਵੀ ਇਹ ਜਿਹੜਾ ਦਿੱਤਾ ਇਹਦੇ ਮੁਤਾਬਕ ਗਲਤ ਐਫੀਡੇਵਿਟ ਦੇਣ ਕਰਕੇ ਇਹਦੇ ਇਸ ਬਿਲਡਰ ਖਿਲਾਫ ਕਾਨੂੰਨੀ ਕਾਰਵਾਈ ਕਰਨਾ ਤਜਵੀਜ਼ਤ ਕੀਤਾ ਜਾਂਦਾ ਹੈ, ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਬਿਲਡਰ।
ਓਕੇ।
ਇਹ ਕਾਰਜ ਸਾਧਕ ਅਫਸਰ ਨਗਰ ਕੌਂਸਲ ਜੀਰਕਪੁਰ ਨੇ ਲਿਖਿਆ ਜੀ ਇੱਕੀ ਮਈ ਦੋ ਹਜ਼ਾਰ ਚੌਵੀ ਨੂੰ ਜੀ। ਇਹ ਦੇਖੋ, ਉਹਦੇ ਵਿੱਚ ਇਹ ਵੀ ਕਹਿ ਰਿਹਾ ਕਿ ਛੇ ਮੰਜ਼ਿਲਾਂ ਪਾਸ ਸੀ, ਲੇਕਿਨ ਇਹਨੇ ਮਨਜ਼ੂਰ ਨਕਸ਼ੇ ਦੇ ਵਿਰੁੱਧ ਅੱਠ ਮੰਜ਼ਿਲਾਂ ਪਾਸ ਕਰ ਬਣਾਤੀਆਂ।
ਓਕੇ।
ਉਸ ਤੋਂ ਅਗਲੀ ਗੱਲ ਉਹ ਕਹਿੰਦੇ ਕਹਿੰਦੇ ਕਿ ਇਹਨਾਂ ਨੇ ਇੱਕ ਘਰ 'ਚ ਦੋਵਾਂ ਨੇ ਬਹਿ ਕੇ, ਗਰਗ ਰੀਅਲਟੀ ਤੇ ਰੋਇਲ ਇੰਪਾਇਰ ਦੇ ਪਹਿਲੇ ਬਿਲਡਰ ਨੇ ਅੱਠ ਫਰਵਰੀ ਦੋ ਹਜ਼ਾਰ ਬਾਈ ਨੂੰ ਤੇਰਾਂ ਹਜ਼ਾਰ ਦੋ ਸੌ ਨੌ ਵਸੀਕਾ ਨੰਬਰ ਦੇ ਤਹਿਤ ਘਰ ਬਹਿ ਕੇ ਇੱਕ ਐਮਓਯੂ ਸਾਈਨ ਕਰ ਲਿਆ ਆਪਸ 'ਚ, ਆਪਸ 'ਚ ਕਰਕੇ ਰਜਿਸਟਰੀ ਕਰਵਾ ਲਈ।
ਓਕੇ।
ਉਹਨਾਂ ਨੇ ਕਿਹਾ ਰਜਿਸਟਰੀ ਕਰਵਾਈ ਹੈ ਜੀ ਉਹਨਾਂ ਨੇ ਵੀ ਇਸ ਤਰੀਕੇ ਨਾਲ ਰਜਿਸਟਰੀ ਕੀਤੀ ਗਈ ਹੈ। ਫਿਰ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਇਹਨਾਂ ਨੇ ਐਫੀਡੇਵਿਟ ਦਿੱਤੇ ਗਏ ਨੇ ਉਹ ਸਾਰੇ ਝੂਠੇ ਦਿੱਤੇ ਗਏ ਨੇ। ਉਹ ਇਸ ਗੱਲ ਨੂੰ ਮੰਨ ਰਹੇ ਨੇ ਕਿ ਉਹਦੇ ਜਿਹੜੇ ਕਹਿੰਦੇ ਮੈਂ ਕੋਈ ਅਲਾਟਮੈਂਟ ਨਹੀਂ ਕੀਤੀ, ਉਹ ਇਹ ਅਲਾਟਮੈਂਟ ਨਹੀਂ ਕੀਤੀ, ਮੈਂ ਪੇਪਰ ਦੇ ਤੇ ਆ ਲਓ ਸਰ ਅਲਾਟਮੈਂਟ।
ਅੱਛਾ, ਇਹਦੀ ਸ਼ਿਕਾਇਤ ਤੁਸੀਂ ਕੀਤੀ ਸੀ ਕਿ ਇਹ ਲੋਕਾਂ ਨਾਲ ਠੱਗੀ ਦੁਬਾਰੇ ਫੇਰ ਲੱਗ ਗਈ।
ਹਾਂ
ਪਹਿਲਾਂ ਤਾਂ ਲੱਗੀ ਲੱਗੀ ਹੈ, ਸਾਰਿਆਂ ਨੂੰ ਪਤਾ ਸੀ, ਲੋਕ ਹੈਰਾਨ ਹੋ ਗਏ ਸੀ ਕਿ ਬਿਲਡਰ ਐਡੇ ਵੱਡੇ ਠੱਗ, ਹੁਣ ਇੱਕ ਹੋਰ ਮਤਲਬ ਠੱਗੀ ਜਿਹੜੀ ਲੱਗੀ ਹੈ।
ਹਾਂ, ਇਹ ਕਰਤਾ। ਇਹਦੇ 'ਚ ਸਾਡਾ ਸਾਥ, ਇਹ ਇਹਦੇ ਵਿੱਚ ਸਾਡਾ ਇੱਕ ਸਾਥ ਜਿਹੜਾ ਦਿੱਤਾ ਸਭ ਤੋਂ ਵੱਧ, ਇੱਕ ਲਲਿਤ ਗੁਪਤਾ ਨਾਮ ਦਾ ਬੰਦਾ ਹੈ, ਉਹ ਪੰਜ ਸਾਲ ਤੋਂ ਲੱਗਿਆ ਸੀ ਵਿਚਾਰਾ ਇਹਨਾਂ ਦੇ ਖਿਲਾਫ ਕਾਰਵਾਈਆਂ ਕਰਨ ਦੀ ਸੁਣਵਾਈ ਨਹੀਂ ਸੀ ਹੋ ਰਹੀ।
ਤੁਹਾਡਾ ਕੀ ਇੰਟਰਸਟ ਹੈ ਸ਼ਿਕਾਇਤ ਕਰਨ ਦਾ ਵੈਸੇ? ਓਕੇ।
ਉਹਨੇ ਫਿਰ ਸਾਡੇ ਤੱਕ ਅਪਰੋਚ ਕੀਤੀ, ਉਹਦੀ ਮੈਂ ਪ੍ਰੈਸ ਕਾਨਫਰੰਸ ਕਰਾਈ, ਫਿਰ ਮੈਂ ਉਹਦੇ ਨਾਲ ਸਾਥ ਦਿੱਤਾ। ਉਹ ਮੇਰਾ ਸਾਥ ਦੇ ਰਿਹਾ, ਮੈਂ ਉਹਦਾ ਸਾਥ ਦੇ ਰਿਹਾ। ਅਫਸਰਸ਼ਾਹੀ ਜਿਹੜੀ ਹੈ, ਕੁਝ ਅਫਸਰ ਜਿਹੜੇ ਨੇ ਇਹਦਾ ਅੱਜ ਵੀ ਸਾਥ ਦੇ ਰਹੇ ਨੇ, ਜਿਹੜੇ ਉਸ ਟਾਈਮ ਵੀ ਸੀਗੇ, ਖਾਸ ਤੌਰ ਤੇ ਜਿਹੜੇ ਸੈਕਟਰ ਪੈਂਤੀ ਦੇ ਵਿੱਚ ਐਸਟੀਪੀ ਨੇ। ਐਸਟੀਪੀ ਇੱਕ ਗੌਤਮ ਹੈ, ਇੱਕ ਉੱਥੇ ਬੱਲ ਮੈਡਮ ਹੈ, ਜਿਨਨੇ ਇਹ ਸਾਰੇ ਨਕਸ਼ੇ ਅਪਰੂਵ ਕਰਵਾਏ ਨੇ। ਇਹ ਮੈਂ ਤੁਹਾਨੂੰ ਦਿਖਾਵੇ, ਸਾਰੀ ਚੀਜ਼ਾਂ ਲਿਖੀਆਂ ਹੋਈਆਂ ਨੇ, ਮੈਂ ਕੋਈ ਵੀ ਚੀਜ਼ ਆਪਦੇ ਵੱਲੋਂ ਨਹੀਂ। ਫਿਰ ਜਿਹੜਾ ਕਾਰਜ ਸਾਧਕ ਅਫਸਰ ਨੇ ਬਿਲਡਰ ਨੂੰ ਨੋਟਿਸ ਦਿੱਤਾ ਇੱਕ ਸੌ ਪਚਾਨਵੇਂ ਡੀ ਦਾ, ਤੂੰ ਨਕਸ਼ੇ ਤੋਂ ਉਲਟ ਬਣਾ ਰਿਹਾ, ਇਹਨੂੰ ਬੰਦ ਕਰ ਦੇ। ਉਹਨੇ ਨਹੀਂ ਬੰਦ ਕੀਤੇ ਜੀ।
ਓਕੇ।
ਫਾਇਰ ਅਫਸਰ ਨੇ, ਉਹਨੇ ਕਿਹਾ ਫਾਇਰ ਅਫਸਰ ਐਨਓਸੀ ਦਿਖਾ, ਔਰ ਇੰਨੀ ਵੱਡੀ ਗੱਲ ਲਿਖ ਰਹੇ ਨੇ ਜਿਹੜੇ ਵੀ ਇਹ ਪਾਸ ਕਰਨ ਤੋਂ ਐਸਟੀਪੀ ਨੇ ਲਿਖਿਆ ਕਿ ਜਿਹੜਾ ਵੀ ਤੁਸੀਂ ਨਕਸ਼ਾ ਪਾਸ ਕਰੋਗੇ ਇਹ ਚੈੱਕ ਕਰ ਲਿਆ ਜੇ, ਜਿਹੜੀ ਉਹਦੀ ਥਾਂ ਹੈ ਛੱਤੀ ਸਾਢੇ ਛੱਤੀ ਫੁੱਟ ਸੈਟਬੈਕ ਹੋਣਾ ਚਾਹੀਦਾ, ਲੇਕਿਨ ਉੱਥੇ ਸੈਟਬੈਕ ਸਿਰਫ ਛੱਬੀ ਹੈ ਔਰ ਬਿਨਾਂ ਸੈਟਬੈਕ ਦੇ ਐਨਓਸੀ ਦੇਤੀ।
ਓਕੇ।
ਫਾਇਰ ਆਫੀਸਰ ਇਹ ਲਿਖ ਰਿਹਾ ਹਾਂ ਜੀ ਉੱਥੇ ਥਾਂ ਪੂਰੀ ਹੈ ਜੀ, ਗੱਡੀ ਟੱਪ ਜਾਏਗੀ।
ਓਕੇ।
ਤੁਸੀਂ ਹਿਸਾਬ ਲਾਓ, ਜਿੱਥੇ ਪਾਰਕਿੰਗ ਦੀ ਥਾਂ ਨਹੀਂ, ਉੱਥੇ ਇਹਨੇ ਕਿ ਦਿਖਾਤਾ ਵੀ ਉੱਥੋਂ ਗੱਡੀ ਵੀ ਟੱਪ ਜਾਏਗੀ ਜੀ, ਪਾਰਕਿੰਗ ਵੀ ਹੋ ਜਾਏਗੀ। ਲੋਕ ਮਰਨਗੇ ਜੀ, ਕਿਤੇ ਅੱਗ ਲੱਗ ਜੇ, ਕੁਛ ਬੇ ਐਸੀ ਘਟਨਾ ਹੁੰਦੀ ਹੈ, ਗੱਡੀ
ਤੇ ਫਿਰ ਜਿਹੜੇ ਤਹਿਸੀਲ ਵਾਲਿਆਂ ਨੇ ਜਾਂ ਫਿਰ ਨੰਬਰਦਾਰ ਦੀ ਗਵਾਹੀ ਪੈਣੀ ਹੁੰਦੀ ਹੈ ਕਿ ਸਾਰਾ ਠੀਕ ਹੈ, ਉਹ ਕਿਵੇਂ ਫਿਰ ਗਵਾਹੀ ਪਾਉਂਦੇ ਝੂਠੀਆਂ ਨੰਬਰਦਾਰ ਵੀ ਜਦੋਂ ਰਜਿਸਟਰੀ ਹੁੰਦੀ ਹੈ?
ਉਹ ਇੱਕ ਉੱਥੇ ਇੱਕ ਬੰਦਾ ਹੈ ਜੀ, ਨੰਬਰਦਾਰ ਨਹੀਂ ਪਾਉਂਦੇ ਜੀ, ਨੰਬਰ ਦੀ ਬਿਲਕੁਲ ਨੰਬਰਦਾਰ ਗਲਤ ਕੰਮ ਨਹੀਂ ਕਰਦੇ, ਇਸ ਕਰਕੇ ਨੰਬਰਦਾਰ ਤੋਂ ਉਹ ਗਵਾਹੀਆਂ ਪਵਾਉਂਦੇ ਹੀ ਨਹੀਂ।
ਵਕੀਲ ਪਾਉਂਦੇ। ਓਕੇ।
ਉਹ ਇੱਕ ਵਕੀਲ ਤੋਂ ਹੀ ਪਵਾਉਂਦੇ ਨੇ। ਜਿਹੜੀਆਂ ਜਿੰਨੀਆਂ ਵੀ ਸਾਡੇ ਕੋਲ, ਮੈਂ ਤੁਹਾਨੂੰ ਇੰਨੀਆਂ ਢੇਰ ਨੇ ਮੇਰੇ ਕੋਲ ਰਜਿਸਟਰੀਆਂ, ਨਕਲੀ ਰਜਿਸਟਰੀਆਂ, ਟੇਢੀਆਂ ਰਜਿਸਟਰੀਆਂ, ਜਿਹੜਾ ਬੰਦਾ ਹੈ ਹੀ ਨਹੀਂ, ਮਰ ਗਿਆ, ਉਹਦੀਆਂ ਵੀ ਰਜਿਸਟਰੀਆਂ ਕਰੀ ਜਾਂਦਾ, ਗਵਾਹੀ ਉਹ ਪਾਉਂਦਾ ਇਕੱਲਾ, ਨੰਬਰਦਾਰ ਗਵਾਹੀ ਨਹੀਂ ਪਾਉਂਦੇ ਝੂਠੀ।
ਅੱਛਾ। ਤੇ ਵਕੀਲ ਫਿਰ ਕਿਹੜਾ ਏਰੀਆ ਦੇਖ ਕੇ ਆਉਂਦਾ, ਉਹਨੂੰ ਕੀ ਪਤਾ ਹੁੰਦਾ, ਉਹ ਤਾਂ ਪੈਸੇ ਦੇ ਲਾਲਚ 'ਚ ਪਾਉਂਦਾ ਫਿਰ।
ਉਹਨੂੰ ਕੁਝ ਨਹੀਂ, ਕੁਰਸੀਨਾਮਾ ਨਹੀਂ ਕਰ ਸਕਦਾ ਵਕੀਲ ਜੀ।
ਅੱਛਾ ਜੀ।
ਤਹਿਸੀਲਦਾਰ ਪੈਸੇ ਦੇ ਲਾਲਚ ਦੇ ਵਿੱਚ ਉਹਦੇ ਤੋਂ ਕੁਰਸੀਨਾਮਾ ਕਰਵਾ ਲੈਂਦੇ ਨੇ, ਵਕੀਲ ਕਦੀ ਕੁਰਸੀਨਾਮਾ ਨਹੀਂ ਕਰ ਸਕਦਾ।
ਓਕੇ।
ਕੁਰਸੀਨਾਮਾ ਤਾਂ ਨੰਬਰਦਾਰ ਕਰੂ ਉਸ ਏਰੀਆ ਦਾ।
ਇਹ ਕੀ ਡਾਕੂਮੈਂਟ ਹੈ?
ਇਹ ਜੀ ਵੀਹ ਮਾਰਚ ਦੋ ਹਜ਼ਾਰ ਤੇਈ ਨੂੰ ਜਿਹੜਾ ਸੰਯੁਕਤ ਡਾਇਰੈਕਟਰ ਹੈ, ਨੋਡਲ ਅਫਸਰ ਸਥਾਨਕ ਸਰਕਾਰਾਂ ਵਿਭਾਗ, ਪੰਜਾਬ ਬਿਊਰੋ ਇਨਵੈਸਟਮੈਂਟ ਵਾਲਾ, ਉਹਨੇ ਕਾਰਜ ਸਾਧਕ ਅਫਸਰ ਨੂੰ ਇਹ ਲਿਖਿਆ ਕਿ ਇਸ ਪ੍ਰੋਜੈਕਟ ਰਾਇਲ ਅਪਾਰਟਮੈਂਟ ਪ੍ਰੀਮੀਅਮ ਦੇ ਪ੍ਰੋਜੈਕਟ ਨੂੰ ਪਾਸ ਕਰਨ ਲੱਗਿਆ ਇਹ ਗੱਲਾਂ ਦਾ ਧਿਆਨ ਰੱਖਿਆ ਜੇ। ਉਹਨਾਂ ਨੇ ਜਿੰਨੀਆਂ ਵੀ ਗੱਲਾਂ ਲਿਖੀਆਂ, ਈਓ ਨੇ, ਈਓ ਜੀਰਕਪੁਰ ਨੇ ਇੱਕ ਗੱਲ ਵੀ ਨਹੀਂ ਧਿਆਨ ਰੱਖੀ। ਉਹਨੇ ਕਿਹਾ ਕਿ ਜੇ ਸਾਢੇ ਛੱਤੀ ਫੁੱਟ ਦੋਵਾਂ ਪਾਸੇ ਥਾਂ ਨਹੀਂ ਹੈਗੀ ਤਾਂ ਇਹਦੀਆਂ ਮੰਜ਼ਿਲਾਂ ਘਟਾ ਦਿਆ ਜੇ।
ਓਕੇ।
ਲੇਕਿਨ ਉਹ ਕਹਿੰਦਾ ਜੀ ਠੀਕ ਹੈ, ਠੀਕ ਹੈ ਜੀ ਮੌਕੇ ਤੇ।
ਹੈਗੀ ਆ।
ਫਿਰ ਉਹਨਾਂ ਨੇ ਕਿਹਾ ਵੀ ਜਿੰਨੇ ਵੀ ਲੋਕ ਨੇ ਉਹਨਾਂ ਦੀ ਕੰਸੈਂਟ ਜ਼ਰੂਰ ਲੈ ਲਿਆ ਜੇ, ਜਿਨ੍ਹਾਂ ਨੂੰ ਵੇਚੇ ਹੋਏ ਨੇ ਪਹਿਲਾਂ ਫਲੈਟ, ਜੇ ਤੁਸੀਂ ਰਿਵਾਈਜ਼ ਕਰ ਰਹੇ ਹੋ ਤਾਂ ਕੰਸੈਂਟ ਜ਼ਰੂਰੀ ਹੈ। ਕੋਈ ਕੰਸੈਂਟ ਨਹੀਂ ਲਈ ਗਈ ਜੀ। ਉਹਨਾਂ ਨੇ ਫਿਰ ਇਹਨਾਂ ਨੇ ਇਹਨਾਂ ਵੀ ਗੱਲ ਕੀਤੀ ਹੈ ਦੋਸਤੋ, ਇਹ ਬਹੁਤ ਵੱਡੀ ਗੱਲ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਜਿਹੜੇ ਵੀ ਐਗਰੀਮੈਂਟ ਸੀਗੇ, ਐਗਰੀਮੈਂਟ ਜੇ ਚੇਂਜ ਕੀਤੇ ਗਏ ਨੇ ਤੇ ਉਹਨਾਂ ਦੀ ਲਿਸਟ ਵੀ ਨਾਲ ਲੈ ਲਿਆ ਜੇ, ਇੱਕ ਵੀ ਕਿਸੇ ਬੰਦੇ ਨੂੰ ਪੁੱਛਿਆ ਨਹੀਂ ਗਿਆ। ਉਹ ਇਹ ਇੰਨੀਆਂ ਗੱਲਾਂ ਤੋਂ ਬਾਅਦ ਉਹਨਾਂ ਕਿਹਾ ਵੀ ਜਿਹੜਾ ਗਰਾਊਂਡ ਪਾਣੀ ਜਿਹੜਾ ਉਹ ਕਦੀ ਯੂਜ਼ ਨਹੀਂ ਕਰਨਾ ਹੁੰਦਾ। ਉੱਥੇ ਜਾ ਕੇ ਤੁਸੀਂ ਹੁਣ ਵੀ ਵੀਡੀਓ ਬਣਾਓਗੇ, ਉੱਥੇ ਗਰਾਊਂਡ ਦਾ ਪਾਣੀ ਯੂਜ਼ ਕੀਤਾ ਜਾ ਰਿਹਾ ਪੂਰੀ ਕੰਸਟਰਕਸ਼ਨ ਵਾਸਤੇ, ਜੋ ਬਹੁਤ ਵੱਡਾ ਗੁਨਾਹ ਹੈ, ਇੱਕ ਬਹੁਤ ਵੱਡਾ ਗੁਨਾਹ ਹੈ।
ਓਕੇ।
ਇਹ ਇੰਨੀਆਂ ਇਹ ਮੈਂ ਤੁਹਾਨੂੰ ਬਰੀਫ 'ਚ ਦੱਸਿਆ ਸਾਰਾ ਕੁਝ ਕਿ ਜੇਕਰ ਇਸ ਤਰੀਕੇ ਦੀਆਂ ਕਮੀਆਂ ਨੇ, ਜੇਕਰ ਤਹਿਸੀਲਦਾਰ ਰੁਕ ਜਾਵੇ, ਰਜਿਸਟਰੀਆਂ ਨਾ ਹੋਣ ਤਾਂ ਸਾਰੇ ਲੋਕ ਬਚ ਜਾਣ ਵਿਚਾਰੇ।
ਧਾਂਦਲੀ ਕਹਿ ਸਕਦੇ ਹਾਂ।
ਲੋਕ ਕਹਿੰਦੇ ਤਹਿਸੀਲਦਾਰ ਰਜਿਸਟਰੀਆਂ ਕਰ ਰਿਹਾ ਹੈ, ਕਮੇਟੀ ਪਾਸ ਕਰ ਰਹੀ ਹੈ, ਬੈਂਕ ਲੋਨ ਦੇ ਰਿਹਾ ਜੀ, ਫਿਰ ਸਭ ਕੁਝ ਸੁਖਦੇਵ ਚੌਧਰੀ ਗਲਤ ਹੋਊਗਾ, ਫਿਰ ਤਾਂ ਠੀਕ ਨੇ ਵਿਚਾਰੇ।
ਸਹੀ ਗੱਲ ਆ।
ਇਹ ਵਿਚਾਰੇ ਮਰਦੇ।
ਪਰ ਹੁਣ ਕੇਸ ਕਿੱਥੇ ਪਹੁੰਚਿਆ ਹੋਇਆ ਇਹ ਜਿਹੜੀਆਂ ਸ਼ਿਕਾਇਤਾਂ ਗਈਆਂ ਹੋਈਆਂ ਨੇ?
ਇਹ ਇਹ ਹੁਣ ਜਿਹੜੇ ਨਵੇਂ ਡਾਇਰੈਕਟਰ ਤੇ ਸੈਕਟਰੀ ਆਏ ਨੇ, ਉਹਨਾਂ ਨੇ ਹਾਈ ਕੋਰਟ 'ਚ ਵੀ ਕੇਸ ਜਾ ਚੁੱਕਿਆ ਔਰ ਸੈਕਟਰੀ ਤੇ ਡਾਇਰੈਕਟਰ ਨਵੇਂ ਆਏ ਨੇ, ਵਧੀਆ ਨੇ। ਇਸ ਟਾਈਮ ਉਹਨਾਂ ਨੇ ਗੱਲ ਸੁਣੀ ਹੈ। ਫਿਰ ਮੰਤਰੀ ਜੀ ਨੇ ਬੁਲਾਇਆ ਸੀ, ਮੰਤਰੀ ਜੀ ਜਦੋਂ ਇਹ ਗੱਲ ਦੱਸੀ ਕਿ ਵਿਕੇ ਹੋਏ ਫਲੈਟਾਂ ਦੀ ਜ਼ਮੀਨ ਵੇਚ ਦਿੱਤੀ ਤੇ ਉਹ ਕੁਰਸੀ ਤੋਂ ਖੜ ਕੇ ਵੀ ਕਦੀ ਐਵੇਂ ਹੋ ਸਕਦਾ।
ਅੱਛਾ।
ਉਹਨਾਂ ਨੇ ਸੈਕਟਰੀ ਸਾਹਿਬ ਨੂੰ ਕਿਹਾ ਵੀ ਇਹ ਗੱਲ ਠੀਕ ਕਹਿ ਰਹੇ? ਉਹ ਕਹਿੰਦੇ ਗੱਲ ਤਾਂ ਠੀਕ ਕਹਿ ਰਿਹਾ ਜੀ। ਕਹਿੰਦੇ ਫਿਰ ਇਹਦੀ ਇਨਕੁਆਇਰੀ ਕਰ ਦਿਓ ਪੂਰੀ।
ਓਕੇ।
ਤਾਂ ਉਹ ਹੁਣ ਇਨਕੁਆਇਰੀ ਚੱਲ ਰਹੀ ਹੈ।
ਜਾਣੀ ਇੱਕ ਬੰਦਾ ਠੱਗੀ ਲਾ ਗਿਆ, ਲੋਕਾਂ ਦੇ ਪੈਸੇ ਪੰਦਰਾਂ ਵੀਹ ਸਾਲ ਤੋਂ ਹਜੇ ਵੀ ਫਸੇ ਪਏ ਨੇ। ਤੁਸੀਂ ਦੇਖ ਲਓ, ਜਿਹਨੇ ਆਨੰਦ ਮਾਣਨ ਸੀ ਆਪਦੇ ਘਰ ਦੇ ਵਿੱਚ, ਹੋ ਸਕਦਾ ਵਿਚਾਰੇ ਕਿਰਾਏ ਤੇ ਬੈਠੇ ਹੋਣ। ਇਹਦਾ ਮਤਲਬ ਸਰਕਾਰੀ ਨਿਯਮ ਢਿੱਲੇ ਨੇ, ਸਰਕਾਰੀ ਅਧਿਕਾਰੀ ਵੀ ਢਿੱਲੇ ਨੇ ਜਿਹੜੇ ਸਮੇਂ ਸਿਰ ਕਾਰਵਾਈ ਨਹੀਂ ਕਰਦੇ। ਤੇ ਤਹਿਸੀਲਾਂ ਦੀ ਤਾਂ ਆਪਾਂ ਪਹਿਲਾਂ ਸਟੋਰੀ ਇੱਕ ਕਰੇ ਲਈ।
ਪਰ ਇਹ ਜਿਹੜਾ ਨਵਾਂ ਜਿਹੜਾ ਨਵਾਂ ਬਿਲਡਰ ਦੀ ਗੱਲ ਕਰ ਰਹੇ ਹਾਂ, ਗ੍ਰਿਪ ਵਾਲਾ ਰੋਬਿਨ ਮੰਗਲਾ, ਇਹ ਕਾਰਾਂ ਦੇ ਸੀਟਾਂ ਦੇ ਕਵਰ ਚੜਾਉਂਦਾ ਸੀ ਇੱਥੇ ਮਨੀ ਮਾਜਰਾ ਕਿਤੇ।
ਅੱਛਾ।
ਉਹਨਾਂ ਨੂੰ ਨੌਕਰੀ ਤੇ ਰੱਖ ਲਿਆ ਪੰਦਰਾਂ ਹਜ਼ਾਰ ਤੇ, ਉਸ ਤੋਂ ਬਾਅਦ ਕਿਹਾ ਚੱਲ ਵੀ ਤੂੰ ਵਫਾਦਾਰ ਹੈ, ਚੱਲ ਤੂੰ ਬਿਲਡਰ ਬਣ ਜਾ, ਤੂੰ ਐਵੇਂ ਕਰਕੇ ਐਮਓਯੂ ਸਾਈਨ ਕਰ ਲੈਂਦੇ ਆ ਵੀ ਲੋਕਾਂ ਤੋਂ ਲੁੱਟ ਜਿੰਨੀ ਲੁੱਟ।
ਅੱਛਾ, ਗੇਮ ਪੁਰਾਣੇ ਬੰਦੇ ਦੀ ਆ, ਉਹ ਖਿਡਾਰੀ ਹੋਰ ਮੂਹਰੇ ਕਰ ਲਿਆ,
ਹਾਂ, ਗੇਮ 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 ਪੁਰਾਣੇ ਬੰਦੇ ਦੀ, ਪੁਰਾਣਾ ਬੰਦਾ ਹੀ ਵੇਚ ਸਕਦਾ ਨਾ ਜੀ, ਨਵੇਂ ਨੂੰ ਅੱਗੇ ਕਰਤਾ।
ਬੰਦਾ ਹੋਰ ਨਵਾਂ ਕਰ ਲਿਆ।
ਹੁਣ ਜਿੰਨਾ ਪੈਸਾ, ਜਿਵੇਂ ਦਸ ਲੱਖ ਲਿਆ, ਉਹਨੂੰ ਕਿਹਾ ਪੰਜ ਤੇਰਾ ਪੰਜ ਮੇਰਾ, ਜਾਂ ਜੋ ਵੀ ਇਹਨਾਂ ਨੇ ਐਮਓਯੂ ਸਾਈਨ ਕੀਤਾ, ਉਹ ਐਮਓਯੂ ਮੈਂ ਕਈ ਵਾਰੀ ਵਿਜੀਲੈਂਸ ਨੂੰ ਵੀ, ਸਟੇਟ ਵਿਜੀਲੈਂਸ ਨੂੰ ਮੈਂ ਦਿੱਤੀ ਹੈ ਰਿਪੋਰਟ ਸਾਰੀ, ਸੀਐਮ ਸਾਹਿਬ ਨੂੰ ਵੀ, ਕਿ ਇਹਦੇ ਕੋਲੋਂ ਉਹ ਜਿਹੜਾ ਇਹਨਾਂ ਨੇ ਐਮਓਯੂ ਸਾਈਨ ਕੀਤਾ ਹੈ, ਉਹ ਇਲੀਗਲ ਢੰਗ ਨਾਲ ਹੈ, ਉਹ ਕਰ ਨਹੀਂ ਸਕਦੇ। ਉਹ ਕਢਾਇਆ।
ਤੇ ਹੁਣ ਲਾਸਟ ਸਵਾਲ ਮੇਰਾ ਇਹ ਵੀ ਹੈ ਕਿ ਜੀਰਕਪੁਰ ਦੇ ਕਿੰਨੇ ਕੁ ਬਿਲਡਰ ਨੇ, ਕਈ ਵਿਦੇਸ਼ਾਂ 'ਚ ਭੱਜ ਗਏ ਸੀ, ਕਈ ਰਾਤੋਂ ਰਾਤ ਜਹਾਜ਼ ਚੜ੍ਹ ਗਏ, ਕਈ ਗਾਇਬ ਵੀ ਹੋ ਗਏ, ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ। ਅਕਸਰ ਕੀ ਕਰਦੇ ਆ ਉਹ, ਇੱਕ ਦੋ ਅ, ਜਿਹੜੀਆਂ ਨੇ ਮੰਜ਼ਿਲਾਂ ਜਿਹੀਆਂ ਬਣਾ ਲੈਂਦੇ ਆ, ਲੋਕਾਂ ਤੋਂ ਪੈਸੇ ਕਲੈਕਸ਼ਨ ਕਰਨੀ ਸ਼ੁਰੂ ਕਰ ਦਿੰਦੇ ਆ, ਨਾਲ ਤਾਂ ਸਰਕਾਰ ਦਾ ਪੈਸਾ ਠੱਗਦੇ ਆ, ਅ, ਪੂਰੀ ਫੀਸ ਨਹੀਂ ਦਿੰਦੇ, ਨਾਲੇ ਲੋਕਾਂ ਨੂੰ ਠੱਗਦੇ ਆ। ਕਿੰਨੇ ਕੁ ਹੋਣੇ ਜਿਹੜੇ ਭੱਜ ਗਏ?
ਇਹ ਇਹ ਮੈਂ ਅ, ਦਰਸ਼ਨ ਜੀ, ਮੈਂ ਤੁਹਾਨੂੰ ਇੱਕ ਬਹੁਤ ਵੱਡਾ ਖੁਲਾਸਾ ਕਰਾਂਗਾ ਤਾਂ ਇਹ ਇਹਦੇ 'ਚ ਜੋ ਅੱਜ ਤੱਕ ਕਿਸੇ ਨੇ ਛੂਹਿਆ ਨਹੀਂ, ਉਹਨੂੰ ਮੈਂ ਤੁਹਾਨੂੰ ਦੱਸਾਂਗਾ। ਮੇਰੇ ਕੋਲ ਆਰਟੀ ਆ ਜਾਵੇ ਕਿ ਇਹ ਕਿੰਨੇ ਵੱਡੇ, ਇਹ ਜਿਹੜੇ ਬਿਲਡਰ ਭੱਜੇ ਨੇ, ਕਿਵੇਂ ਭੱਜੇ ਨੇ, ਕਿਉਂ ਭਜਾਏ ਗਏ ਨੇ। ਉਹ ਨਗਰ ਕੌਂਸਲ ਜੀਰਕਪੁਰ ਦੇ ਅਫਸਰਾਂ ਕਰਕੇ ਭੱਜੇ ਨੇ। ਇਹ ਇਹਨਾਂ ਦੀਆਂ ਜਿਹੜੀਆਂ ਅ, ਜੇ ਫੀਸਾਂ ਨਹੀਂ ਭਰਵਾਉਂਦੇ, ਸਿਰਫ ਦਸ ਪਰਸੈਂਟ ਬਾਕੀ ਕਿਸ਼ਤਾਂ ਬਣਾਉਂਦੇ ਨੇ। ਉਹ ਕਿਸ਼ਤਾਂ ਦੇ ਅਗੇਂਸਟ ਜਿਹੜੇ ਮੋਰਟਗੇਜ ਕਰਾਉਂਦੇ ਨੇ, ਉਹ ਕਹਿੰਦੇ ਨੇ ਫਲੈਟ, ਫਲੈਟ ਕਿਹੜਾ ਜੀ? ਦਸਵਾਂ, ਨੌਵਾਂ, ਬਾਰ੍ਹਵਾਂ, ਜਿਹੜਾ ਹਾਲੇ ਪਹਿਲਾਂ ਬਣਿਆ ਨਹੀਂ, ਉਹਨੂੰ ਉਹਦੀ ਜ਼ਮੀਨ ਕਿਉਂ ਨਹੀਂ
ਬੰਦਾ ਜੰਮਿਆ ਨਹੀਂ, ਲੋਹੜੀ ਪਹਿਲਾਂ ਹੀ ਆਪਾਂ ਜਿਵੇਂ ਕਹਿ ਸਕਦੇ।
ਉਹਦੀ ਜ਼ਮੀਨ ਨੂੰ ਮੋਰਟਗੇਜ ਕਿਉਂ ਨਹੀਂ ਕੀਤਾ ਜਾਂਦਾ?
ਓਕੇ।
ਜਿਹੜੀ ਜ਼ਮੀਨ ਤੇ ਪ੍ਰੋਜੈਕਟ ਬਣ ਰਿਹਾ, ਉਸ ਜ਼ਮੀਨ ਨੂੰ ਮੋਰਟਗੇਜ ਕਰੋ ਨਾ, ਕਿਵੇਂ ਭੱਜੂਗਾ ਬਿਲਡਰ?
ਓਕੇ।
ਬਿਲਡਰ ਨੇ ਪੰਜ ਕਰੋੜ ਰੁਪਇਆ ਦੇਣਾ ਹੈ, ਉਹਨੂੰ ਦਿਖਾਤਾ ਵੀ ਤੈਨੂੰ ਦਸਵਾਂ ਬਾਰ੍ਹਵਾਂ ਤੁਹਾਨੂੰ ਕਰਤਾ ਪਲੇਜ ਮੋਰਟਗੇਜ, ਉਹ ਦਸਵਾਂ ਬਾਰ੍ਹਵਾਂ ਬਣਿਆ ਨਹੀਂ, ਉਹ ਸੱਤਵਾਂ ਭੱਜ ਗਿਆ, ਉਹ ਲੈ ਕਮੇਟੀ ਕੋਲ ਪੈਸਾ ਮੁੜ ਗਿਆ। ਤੇ ਅਫਸਰਾਂ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ ਜੀ ਚੌਧਰੀ ਦਾ ਬਹੁਤ ਬਹੁਤ ਧੰਨਵਾਦ। ਸੋ ਇਹ ਨੇ ਸੁਖਦੇਵ ਚੌਧਰੀ, ਜਿਨ੍ਹਾਂ ਨੇ ਬਹੁਤ ਸਾਰੀਆਂ ਆਰਟੀਜ਼ ਪਾਈਆਂ ਹੋਈਆਂ ਨੇ ਤੇ ਖੁਲਾਸੇ ਕਰਦੇ ਆ ਨਵੇਂ ਨਵੇਂ। ਤੇ ਅੱਜ ਜੋ ਖੁਲਾਸਾ ਕੀਤਾ, ਇਹ ਵੀ ਹੈਰਾਨੀਜਨਕ ਹੈ ਕਿ ਕਿਵੇਂ ਫਲੈਟਾਂ ਵਾਲੇ ਇੱਕ ਪ੍ਰੋਜੈਕਟ ਦੀ ਜ਼ਮੀਨ ਵੇਚ ਦਿੱਤੀ ਆਪਣੇ ਹੀ ਕਰਿੰਦੇ ਨੂੰ, ਜੋ ਅ, ਕਾਰਾਂ ਦੀਆਂ ਸੀਟਾਂ ਦੇ ਕਵਰ ਬਣਾਉਂਦਾ ਸੀ। ਤੇ ਲੋਕਾਂ ਨਾਲ ਫਿਰ ਠੱਗੀ ਤਾਂ ਵੱਜਣੀ ਹੈ। ਤੇ ਜਿਹੜੇ ਅਧਿਕਾਰੀਆਂ ਦੀ ਮਿਲੀ ਭੁਗਤ ਆ, ਉਹਨਾਂ ਖਿਲਾਫ ਵੀ ਸਰਕਾਰ ਜ਼ਰੂਰ ਕਾਰਵਾਈ ਕਰੇ। ਅਸੀਂ ਇਹੋ ਉਮੀਦ ਕਰਦੇ ਹਾਂ ਕਿ ਕਾਰਵਾਈ ਕਰੇਗੀ, ਕਿਉਂਕਿ ਹੁਣ ਮੰਤਰੀ ਵੀ ਬਦਲਿਆ ਤੇ ਅਫਸਰ ਵੀ ਬਦਲੇ ਨੇ ਮਹਿਕਮੇ ਦੇ। ਸੋ ਦੇਖਦੇ ਹਾਂ ਕੀ ਕਾਰਵਾਈ ਹੁੰਦੀ ਹੈ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸ ਐਸ ਨਗਰ, ਮੋਹਾਲੀ।